ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ gurideolvlogs ਤੇ ਅੱਜ ਦੇ ਵਲੌਗਸ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸਰਹੰਦ ਦੀ ਉਸ ਪਾਵਨ ਧਰਤੀ ਤੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਨੀਹਾਂ 'ਚ ਚਿਣਵਾਉਣ ਦਾ ਜਿਹੜਾ ਫਤਵਾ ਦਿੱਤਾ ਸੀ। ਸੋ ਉਸ ਕਾਜੀ ਦੀ ਅਸੀਂ ਰਿਹਾਇਸ਼ ਤੇ ਆ ਰਹੇ ਹਾਂ, ਜਿਹੜੇ ਕਿ ਗੁਰਦੁਆਰਾ ਦੇ ਬਿਲਕੁਲ ਨਾਲ ਨੇ, ਸਰਹੰਦ ਦੇ ਗੁਰਦੁਆਰਾ ਦੇ ਬਿਲਕੁਲ ਨਾਲ ਨੇ। ਤਾਂ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਜਿਹੜੀ ਉਸ ਕਾਜੀ ਦੀ ਰਿਹਾਇਸ਼ ਹੈ, ਕਾਜੀ ਦੀ ਰਿਹਾਇਸ਼ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੇ ਉਸੇ ਤਰੀਕੇ ਦੇ ਉਸ ਟਾਈਮ ਦਾ ਹੀ ਹੈ ਹੂਬਹੂਬ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਣਾਇਆ ਸੀ ਤਾਂ ਹੁਣ ਵੀ ਉਸੇ ਤਰੀਕੇ ਦੇ ਨਾਲ ਹੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਸੋ ਕਹਿੰਦੇ ਨੇ ਉਸ ਸਮੇਂ 'ਚ ਇਹਨੂੰ ਚਿੱਟਾ ਮੁਕਬਰਾ ਕਿਹਾ ਜਾਂਦਾ ਸੀ। ਸੋ ਚਿੱਟਾ ਮੁਕਬਰਾ ਕਿਹਾ ਜਾਂਦਾ ਸੀ ਤੇ ਚਿੱਟੀ ਕਲੀ ਹੋਣ ਦੇ ਕਰਕੇ ਇਹਨਾਂ ਨੂੰ ਚਿੱਟਾ ਮੁਕਬਰਾ ਕਹਿੰਦੇ ਸੀ। ਸੋ ਉਸੇ ਤਰੀਕੇ ਦੇ ਨਾਲ ਇਸ ਗੁਰਦੁਆਰੇ ਦੇ ਜਿਹੜੇ ਗ੍ਰੰਥੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਹਰ ਸਾਲ ਇਹਨੂੰ ਇੱਕ ਵਾਰ ਚਿੱਟੀ ਕਲੀ ਦਿੰਦੇ ਹਾਂ, ਬਾਕੀ ਉਸੇ ਤਰੀਕੇ ਦੇ ਨਾਲ ਹੀ ਹੈ, ਉਸੇ ਤਰੀਕੇ ਨਾਲ ਹੀ ਹੈ। ਅਸੀਂ ਕੋਈ ਇਹਨਾਂ ਦੀ ਦੁਬਾਰਾ ਰਿਪੇਅਰ ਨਹੀਂ ਕੀਤੀ। ਹੂਬਹੂ ਉਸ ਸਮੇਂ ਦੇ, ਜਿਸ ਸਮੇਂ ਦੇ ਵਿੱਚ ਇਹਨਾਂ ਨੇ ਚੀਜ਼ ਬਣਾਈ ਹੈ, ਉਸੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਬਣਾਇਆ ਉਸੇ ਤਰੀਕੇ ਦਾ ਹੀ ਬਣਿਆ ਹੋਇਆ। ਅਸੀਂ ਕੋਈ ਇਹਦੇ ਨਾਲ ਛੇੜਛਾੜ ਨਹੀਂ ਕੀਤੀ। ਸੋ ਆਹ ਕਮਰਾ ਇੱਕ ਹੋਰ, ਇਹਦੇ ਵਿੱਚ ਇੱਕ ਅਗਲਾ ਕਮਰਾ ਜਿੱਥੇ ਕਿ ਸੁਰੰਗ ਹੈ। ਸੋ ਸੁਰੰਗ ਦੇ ਰਾਹੀਂ ਉਹ ਬਾਹਰ ਜਾਂਦੇ ਸੀ। ਜਦੋਂ ਕੋਈ ਵਿਰੋਧੀ ਫੌਜਾਂ ਘੇਰਾ ਪਾ ਲੈਂਦੀਆਂ ਸੀ ਤਾਂ ਇਸ ਸੁਰੰਗ ਦੇ ਰਾਹੀਂ ਉਹ ਬਾਹਰ ਨਿਕਲਦੇ ਸੀ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਛੋਟੇ ਸਾਹਿਬਜ਼ਾਦਿਆਂ ਨੂੰ ਫਤਵਾ ਫਤਵਾ ਜੋ ਨੀਹਾਂ 'ਚ ਚਿਣਵਾਉਣ ਦਾ ਜਿਨ੍ਹਾਂ ਨੇ ਫਤਵਾ ਦਿੱਤਾ ਸੀ, ਉਸ ਉਸ ਕਾਜੀ ਦੇ ਰਿਹਾਇਸ਼ ਦੀਆਂ ਤਸਵੀਰਾਂ ਨੇ। ਸੋ ਉੱਤੇ ਨਿਸ਼ਾਨ ਸਾਹਿਬ ਇਹਨਾਂ ਨੇ ਝੁਲਾਇਆ ਹੋਇਆ। ਉਸ ਤੋਂ ਬਾਅਦ ਇਹ ਸਿੰਘਾਂ ਨੇ, ਸਿੱਖਾਂ ਨੇ ਇਹ ਜਿਹੜੀ ਜਗ੍ਹਾ ਆਪਣੇ ਹਿੱਸੇ ਦੇ ਵਿੱਚ ਲੈ ਲਈ ਸੀ। ਤਾਂ ਨਿਸ਼ਾਨ ਸਾਹਿਬ ਝੁਲਾਤਲਾ ਝੂਲ ਰਿਹਾ। ਸੋ ਨੀਲਾ ਨਿਸ਼ਾਨ ਸਾਹਿਬ ਝੁਲਾਇਆ ਜਾ ਰਿਹਾ, ਤਾਂ ਇੱਧਰ ਗੁਰਦੁਆਰਾ ਜਿਹੜਾ ਸੁਸ਼ੋਭਿਤ ਕੀਤਾ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ gurideolvlogs ਤੇ ਅੱਜ ਦੇ ਵਲੌਗਸ ਦੇ ਵਿੱਚ ਅਸੀਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਸਰਹੰਦ ਦੀ ਉਸ ਪਾਵਨ ਧਰਤੀ ਤੇ, ਜਿੱਥੇ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਜਿਨ੍ਹਾਂ ਨੇ ਨੀਹਾਂ 'ਚ ਚਿਣਵਾਉਣ ਦਾ ਜਿਹੜਾ ਫਤਵਾ ਦਿੱਤਾ ਸੀ। ਸੋ ਉਸ ਕਾਜੀ ਦੀ ਅਸੀਂ ਰਿਹਾਇਸ਼ ਤੇ ਆ ਰਹੇ ਹਾਂ, ਜਿਹੜੇ ਕਿ ਗੁਰਦੁਆਰਾ ਦੇ ਬਿਲਕੁਲ ਨਾਲ ਨੇ, ਸਰਹੰਦ ਦੇ ਗੁਰਦੁਆਰਾ ਦੇ ਬਿਲਕੁਲ ਨਾਲ ਨੇ। ਤਾਂ ਤੁਸੀਂ ਉਹਨਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਤਾਂ ਇਹ ਜਿਹੜੀ ਉਸ ਕਾਜੀ ਦੀ ਰਿਹਾਇਸ਼ ਹੈ, ਕਾਜੀ ਦੀ ਰਿਹਾਇਸ਼ ਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ ਕਿ ਤਸਵੀਰਾਂ ਤੇ ਉਸੇ ਤਰੀਕੇ ਦੇ ਉਸ ਟਾਈਮ ਦਾ ਹੀ ਹੈ ਹੂਬਹੂਬ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬਣਾਇਆ ਸੀ ਤਾਂ ਹੁਣ ਵੀ ਉਸੇ ਤਰੀਕੇ ਦੇ ਨਾਲ ਹੀ ਹੈ। ਦੇਖ ਸਕਦੇ ਹੋ ਤੁਸੀਂ ਤਸਵੀਰਾਂ।
ਸੋ ਕਹਿੰਦੇ ਨੇ ਉਸ ਸਮੇਂ 'ਚ ਇਹਨੂੰ ਚਿੱਟਾ ਮੁਕਬਰਾ ਕਿਹਾ ਜਾਂਦਾ ਸੀ। ਸੋ ਚਿੱਟਾ ਮੁਕਬਰਾ ਕਿਹਾ ਜਾਂਦਾ ਸੀ ਤੇ ਚਿੱਟੀ ਕਲੀ ਹੋਣ ਦੇ ਕਰਕੇ ਇਹਨਾਂ ਨੂੰ ਚਿੱਟਾ ਮਕਬਰਾ ਕਹਿੰਦੇ ਸੀ। ਸੋ ਉਸੇ ਤਰੀਕੇ ਦੇ ਨਾਲ ਇਸ ਗੁਰਦੁਆਰੇ ਦੇ ਜਿਹੜੇ ਗ੍ਰੰਥੀ ਨੇ, ਉਹਨਾਂ ਨੇ ਕਿਹਾ ਕਿ ਅਸੀਂ ਹਰ ਸਾਲ ਇਹਨੂੰ ਇੱਕ ਵਾਰ ਚਿੱਟੀ ਕਲੀ ਦਿੰਦੇ ਹਾਂ, ਬਾਕੀ ਉਸੇ ਤਰੀਕੇ ਦੇ ਨਾਲ ਹੀ ਹੈ, ਉਸੇ ਤਰੀਕੇ ਨਾਲ ਹੀ ਹੈ। ਅਸੀਂ ਕੋਈ ਇਹਨਾਂ ਦੀ ਦੁਬਾਰਾ ਰਿਪੇਅਰ ਨਹੀਂ ਕੀਤੀ। ਹੂਬਹੂ ਉਸ ਸਮੇਂ ਦੇ, ਜਿਸ ਸਮੇਂ ਦੇ ਵਿੱਚ ਇਹਨਾਂ ਨੇ ਚੀਜ਼ ਬਣਾਈ ਹੈ, ਉਸੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਬਣਾਇਆ ਉਸੇ ਤਰੀਕੇ ਦਾ ਹੀ ਬਣਿਆ ਹੋਇਆ। ਅਸੀਂ ਕੋਈ ਇਹਦੇ ਨਾਲ ਛੇੜਛਾੜ ਨਹੀਂ ਕੀਤੀ। ਸੋ ਆ ਕਮਰਾ ਇੱਕ ਹੋਰ, ਇਹਦੇ ਵਿੱਚ ਇੱਕ ਅਗਲਾ ਕਮਰਾ ਜਿੱਥੇ ਕਿ ਸੁਰੰਗ ਹੈ। ਸੋ ਸੁਰੰਗ ਦੇ ਰਾਹੀਂ ਉਹ ਬਾਹਰ ਜਾਂਦੇ ਸੀ। ਜਦੋਂ ਕੋਈ ਵਿਰੋਧੀ ਫੌਜਾਂ ਘੇਰਾ ਪਾ ਲੈਂਦੀਆਂ ਸੀ ਤਾਂ ਇਸ ਸੁਰੰਗ ਦੇ ਰਾਹੀਂ ਉਹ ਬਾਹਰ ਨਿਕਲਦੇ ਸੀ। ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਛੋਟੇ ਸਾਹਿਬਜ਼ਾਦਿਆਂ ਨੂੰ ਫਤਵਾ ਫਤਵਾ ਜੋ ਨੀਹਾਂ 'ਚ ਚਿਣਵਾਉਣ ਦਾ ਜਿਨ੍ਹਾਂ ਨੇ ਫਤਵਾ ਦਿੱਤਾ ਸੀ, ਉਸ ਉਸ ਕਾਜ਼ੀ ਦੇ ਰਿਹਾਇਸ਼ ਦੀਆਂ ਤਸਵੀਰਾਂ ਨੇ। ਸੋ ਉੱਤੇ ਨਿਸ਼ਾਨ ਸਾਹਿਬ ਇਹਨਾਂ ਨੇ ਝੁਲਾਇਆ ਹੋਇਆ। ਉਸ ਤੋਂ ਬਾਅਦ ਇਹ ਸਿੰਘਾਂ ਨੇ, ਸਿੱਖਾਂ ਨੇ ਇਹ ਜਿਹੜੀ ਜਗ੍ਹਾ ਆਪਣੇ ਹਿੱਸੇ ਦੇ ਵਿੱਚ ਲੈ ਲਈ ਸੀ। ਤਾਂ ਨਿਸ਼ਾਨ ਸਾਹਿਬ ਝੁਲਾਤਲਾ ਝੂਲ ਰਿਹਾ। ਸੋ ਨੀਲਾ ਨਿਸ਼ਾਨ ਸਾਹਿਬ ਝੁਲਾਇਆ ਜਾ ਰਿਹਾ, ਤਾਂ ਇੱਧਰ ਗੁਰਦੁਆਰਾ ਜਿਹੜਾ ਸੁਸ਼ੋਭਿਤ ਕੀਤਾ ਗਿਆ।